ਆਮ ਬੰਦੇ ਦੀ ਪਹੁੰਚ ਦੇ ਵਿੱਚ ਹੈਗਾ ਇਹ। ਜੇ ਕੋਈ ਆਮ ਬੰਦਾ ਦਸ ਲੱਖ ਰੁਪਈਆ ਲਾ ਕੇ, ਦਸ ਤੋਂ ਗਿਆਰਾਂ ਲੱਖ ਰੁਪਈਏ ਦੇ ਵਿੱਚ ਕੋਈ ਪ੍ਰੋਜੈਕਟ ਬਣਾਉਣਾ ਚਾਹੁੰਦਾ, ਕੋਈ ਮਕਾਨ ਬਣਾਉਣਾ ਚਾਹੁੰਦਾ, ਆਪਣਾ ਛੋਟਾ ਜਿਹਾ ਮਕਾਨ ਬਣਾਉਣਾ ਚਾਹੁੰਦਾ ਹੈ, ਤਾਂ ਇਹ ਮਕਾਨ ਉਸ ਬੰਦੇ ਦੇ ਲੈਵਲ ਦੇ ਵਿੱਚ ਬਿਲਕੁਲ ਫਿੱਟ ਬੈਠੂਗਾ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਖੜੇ ਸੀਗੇ ਪਿੰਡ ਵੱਲਰਾ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਜਿਵੇਂ ਕਿ ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਸਕਦੇ ਹੋ ਵੀ ਜਿਹੜਾ ਕਲਾਸਿਕ ਡਿਜ਼ਾਈਨ ਦੇ ਵਿੱਚ ਇੱਕ ਛੋਟਾ ਜਿਹਾ ਮਕਾਨ ਲੈ ਕੇ ਆਏ ਆਪਾਂ, ਲਗਭਗ ਅਠਾਈ ਬਾਈ ਚਾਲੀ ਦੇ ਵਿੱਚ। ਅਠਾਈ ਬਾਈ ਚਾਲੀ ਦਾ ਏਰੀਆ ਜਿਹੜਾ ਉਹ ਕਵਰ ਕੀਤਾ ਹੋਇਆ ਹੈ। ਕਲਾਸਿਕ ਲੁੱਕ ਦੇ ਵਿੱਚ ਮਕਾਨ ਹੈ। ਕਿੰਨਾ ਬਜਟ ਹੋਇਆਗਾ ਇਸ ਤੱਕ, ਇਸ ਲੈਵਲ ਤੱਕ ਕਿੰਨੇ ਪੈਸੇ ਲੱਗੇ ਇਹਨਾਂ ਦੇ, ਉਹ ਵੀ ਆਪਾਂ ਤੁਹਾਨੂੰ ਕੱਲੀ ਕੱਲੀ ਡਿਟੇਲ ਦੱਸਾਂਗੇ। ਤੇ ਕੀ ਕੁਛ ਇਹਦੇ ਅੰਦਰ ਬਣਿਆ ਹੋਇਆ ਹੈਗਾ, ਉਹਦੇ ਬਾਰੇ ਵੀ ਆਪਾਂ ਕੱਲੀ ਕੱਲੀ ਡਿਟੇਲ ਤੁਹਾਨੂੰ ਜਾਣੂ ਕਰਾਉਣੇ ਆ। ਤੇ ਆਜੋ ਆਪਾਂ ਕਰਦੇ ਹਾਂ ਗੱਲਬਾਤ ਅੰਦਰਲੇ ਪਾਸਿਓਂ ਕੀ ਕੁਛ ਬਣਿਆ ਹੋਇਆ ਇਹਦੇ ਵਿੱਚ। ਜਿਵੇਂ ਆਪਾਂ ਸਟਾਰਟਿੰਗ ਤੇ ਖੜੇ ਹੈਗੇ ਕਾਰ ਪੋਰਚ ਦੇ ਵਿੱਚ। ਕਾਰ ਪੋਰਚ ਹੈਗਾ ਜਿਹੜਾ ਲਗਭਗ ਮੰਨ ਕੇ ਚੱਲੋ ਵੀ ਤੇਰਾਂ ਬਾਈ ਸੋਲਾਂ ਦਾ ਏਰੀਆ ਜਿਹੜਾ ਉਹ ਕਵਰ ਕੀਤਾ ਹੋਇਆ ਹੈਗਾ ਇਹਨਾਂ ਨੇ। ਇਸ ਟਾਈਮ ਤੇ ਪਲਸਤਰ ਲੈਵਲ ਤੱਕ ਦਾ ਜਿਹੜਾ ਮਕਾਨ ਹੈਗਾ ਉਹ ਤਿਆਰ ਹੋਇਆ, ਡੋਰ ਵਿੰਡੋਆਂ ਤੋਂ ਬਿਨਾਂ, ਤੇ ਹੇਠਲੇ ਪਾਸੇ ਇਕੱਲੇ ਕੱਚੇ ਫਰਸ਼ ਪਾਏ ਹੋਏ ਆ। ਹਜੇ ਪ੍ਰੋਜੈਕਟ ਹਜੇ ਰਨਿੰਗ ਦੇ ਵਿੱਚ ਹੀ ਹੈ, ਇਹ ਕੰਪਲੀਟ ਨਹੀਂ ਹੈਗਾ। ਤੇ ਜਿਹੜਾ ਇਹਦਾ ਖਰਚਾ ਹੈਗਾ ਕੰਪਲੀਟ ਦਾ, ਉਹ ਆਪਾਂ ਤੁਹਾਨੂੰ ਖਰਚਾ ਵੀ ਤਾਂ ਦੱਸਾਂਗੇ। ਆਮ ਬੰਦੇ ਦੀ, ਹਰੇਕ ਬੰਦੇ ਦੀ ਪਹੁੰਚ ਦੇ ਵਿੱਚ ਜਿਹੜਾ ਇਹ ਮਕਾਨ ਹੈਗਾ ਉਹ ਹੈਗਾ ਹੈਗਾ। ਤੇ ਜੇ ਆਪਾਂ ਲੋਬੀ ਦੀ ਗੱਲ ਕਰੀਏ, ਲੋਬੀ ਤੇ ਪਲੱਸ ਇਹਨਾਂ ਦੀ ਜਿਹੜੀ ਕਿਚਨ ਹੈਗੀ ਇਹ ਓਪਨ ਰੱਖੀ ਹੈਗੀ। ਇਹਦਾ ਏਰੀਆ ਹੈਗਾ ਜਿਹੜਾ ਉਹ ਬਣਦਾ ਹੈਗਾ ਲਗਭਗ ਮੰਨ ਕੇ ਚੱਲੋ ਵੀ ਤੇਈ ਬਾਈ ਅਠਾਈ, ਕਿਉਂਕਿ ਅਠਾਈ ਚਾਲੀ ਦਾ ਪਲਾਟ ਹੈ ਇਹ। ਤੇ ਤੇਈ ਬਾਈ ਅਠਾਈ ਦੇ ਵਿੱਚ ਇਹਨਾਂ ਨੇ ਕਿਚਨ ਤੇ ਨਾਲ ਲੋਬੀ ਦੋਨੇ ਚੀਜ਼ਾਂ ਇਕੱਠੀਆਂ ਰੱਖੀਆਂ ਹੋਈਆਂ ਨੇ। ਜਿਹੜੀ ਕਿਚਨ ਹੈਗੀ ਉਹ ਓਪਨ ਹੈ। ਤੇ ਇਸ ਪਾਸੇ ਹੈਗਾ ਜੀ ਡਰਾਇੰਗ ਰੂਮ। ਡਰਾਇੰਗ ਰੂਮ ਦਾ ਜਿਹੜਾ ਸਾਈਜ਼ ਰਿਹਾ ਹੈਗਾ ਉਹ ਰਿਹਾ ਹੈਗਾ ਗਿਆਰਾਂ ਬਾਈ ਬਾਰਾਂ ਦਾ। ਗਿਆਰਾਂ ਬਾਈ ਬਾਰਾਂ ਦੇ ਵਿੱਚ ਜਿਹੜਾ ਡਰਾਇੰਗ ਰੂਮ ਹੈ ਉਹ ਇਹਨਾਂ ਨੇ ਤਿਆਰ ਕੀਤਾ ਹੋਇਆ ਹੈਗਾ। ਤੇ ਲੋਬੀ ਹੈ ਜਿਹੜੀ, ਲੋਬੀ ਆਪਾਂ ਤੁਹਾਨੂੰ ਦੱਸਤੀ ਵੀ ਅਠਾਈ ਬਾਈ ਤੇਰਾਂ ਫੁੱਟ ਦਾ ਜਿਹੜਾ ਲੰਬਾਈ ਹੈ ਤੇ ਅਠਾਈ ਫੁੱਟ ਦੀ ਚੌੜਾਈ ਹੈ, ਉਸ ਹਿਸਾਬ ਨਾਲ ਕੀਤਾ ਹੋਇਆ ਹੈਗਾ। ਤੇ ਜਿਹੜਾ ਆਹ ਰੂਮ ਆ ਗਿਆ, ਇਹਦੇ ਵਿੱਚ ਦੋ ਬੈੱਡਰੂਮ ਨੇ, ਇੱਕ ਡਰਾਇੰਗ ਰੂਮ ਹੈ। ਸਟੋਰ ਦਾ ਕੰਮ ਹੈਗਾ ਜਿਹੜਾ ਇਸ ਪਾਸੇ ਇੱਕ ਵੱਡਾ ਰੂਮ ਆ ਗਿਆ ਇਹਨਾਂ ਦਾ, ਉਦੋਂ ਲਿਆ ਜਾਊਗਾ। ਤੇ ਆਪਾਂ ਜਿਹੜੇ ਆ ਬੈੱਡਰੂਮ ਦੇ ਵਿੱਚ ਖੜੇ ਆ, ਬੈੱਡਰੂਮ ਦਾ ਸਾਈਜ਼ ਹੈਗਾ ਬਾਰਾਂ ਬਾਈ ਤੇਰਾਂ। ਸਾਈਜ਼ ਵੀ ਵਧੀਆ ਰੱਖੇ ਹੋਏ ਨੇ, ਛੋਟਾ ਜਿਹਾ ਪ੍ਰੋਜੈਕਟ ਹੈ। ਦੇ ਵਿੱਚ ਦੋ ਬੈੱਡਰੂਮ ਨੇ ਤੇ ਇੱਕ ਡਰਾਇੰਗ ਰੂਮ ਹੈ। ਛੋਟਾ ਜਿਹਾ ਪ੍ਰੋਜੈਕਟ ਹੈਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਆਮ ਬੰਦੇ ਦੀ ਪਹੁੰਚ ਦੇ ਵਿੱਚ ਹੈਗਾ ਇਹ। ਜੇ ਕੋਈ ਆਮ ਬੰਦਾ ਦਸ ਲੱਖ ਰੁਪਈਆ ਲਾ ਕੇ, ਦਸ ਤੋਂ ਗਿਆਰਾਂ ਲੱਖ ਰੁਪਈਏ ਦੇ ਵਿੱਚ ਕੋਈ ਪ੍ਰੋਜੈਕਟ ਬਣਾਉਣਾ ਚਾਹੁੰਦਾ, ਕੋਈ ਮਕਾਨ ਬਣਾਉਣਾ ਚਾਹੁੰਦਾ, ਆਪਣਾ ਛੋਟਾ ਜਿਹਾ ਮਕਾਨ ਬਣਾਉਣਾ ਚਾਹੁੰਦਾ ਹੈ, ਤਾਂ ਇਹ ਮਕਾਨ ਉਸ ਬੰਦੇ ਦੇ ਲੈਵਲ ਦੇ ਵਿੱਚ ਬਿਲਕੁਲ ਫਿੱਟ ਬੈਠੂਗਾ। ਤੇ ਦਸ ਗਿਆਰਾਂ ਲੱਖ ਰੁਪਈਏ ਦੇ ਵਿੱਚ ਇਹ ਮਕਾਨ ਹੈਗਾ ਜਿਹੜਾ ਤਿਆਰ ਹੋਏਗਾ। ਜਿਹੜਾ ਇਹ ਬੈੱਡਰੂਮ ਹੈਗਾ, ਇਹ ਬੈੱਡਰੂਮ ਦਾ ਜਿਹੜਾ ਸਾਈਜ਼ ਹੈਗਾ ਉਹ ਰਿਹਾ ਹੈਗਾ ਲਗਭਗ ਮੰਨ ਕੇ ਚੱਲੋ ਵੀ ਬਾਰਾਂ ਬਾਈ ਪੰਦਰਾਂ, ਬਾਰਾਂ ਬਾਈ ਪੰਦਰਾਂ ਹੈ। ਤੇ ਇਸੇ ਬੈੱਡਰੂਮ ਤੋਂ ਸਟੋਰ ਦਾ ਵੀ ਕੰਮ ਲਿਆ ਜਾਊਗਾ। ਸਟੋਰ ਦਾ ਕੰਮ ਕਿਵੇਂ ਲਿਆ ਜਾਊਗਾ? ਇਹ ਬਿਨਾਂ ਸਟੋਰ ਤੋਂ ਜਿਹੜੀ ਕੋਠੀ ਇਹ ਤਿਆਰ ਹੋਈ ਹੈ ਛੋਟੇ ਜੀ ਅਠਾਈ ਬਾਈ ਚਾਲੀ ਦੇ ਵਿੱਚ, ਇਹਦੇ ਵਿੱਚ ਜਿਵੇਂ ਤੁਸੀਂ ਆਹ ਦੇਖ ਰਹੇ ਹੋ ਵੀ ਪੜਛੱਤੀ ਪਾਈ ਹੋਈ ਆ ਉੱਪਰ, ਆਪਣੇ ਪਿੰਡਾਂ ਵਾਲਿਆਂ ਦੀ ਹੁੰਦੀ ਆ ਇਹ। ਇਹ ਪੜਛੱਤੀ ਦੇ ਉੱਪਰ ਜਿਹੜਾ ਸਟੋਰ ਵਾਲਾ ਸਮਾਨ ਹੈਗਾ ਸਾਰਾ ਉੱਪਰਲੇ ਪਾਸੇ ਆ ਜਾਊਗਾ। ਤੇ ਇਸ ਕਮਰੇ ਤੋਂ ਇਹ ਸਟੋਰ ਦਾ ਕੰਮ ਲਿਆ ਜਾਊਗਾ, ਨਾਲੇ ਤਾਂ ਬੈੱਡਰੂਮ ਹੈ ਇਹ, ਨਾਲੇ ਸਟੋਰ ਹੈ, ਦੋਨੇ ਕੰਮ ਇੱਕੇ ਬੈੱਡਰੂਮ ਤੋਂ ਲਏ ਜਾਣਗੇ। ਤੇ ਪ੍ਰੋਜੈਕਟ ਤੁਹਾਨੂੰ ਕਿਵੇਂ ਦਾ ਲੱਗਿਆ ਇਹ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ।
Thank you ਜੀ। ਆਪਾਂ ਖੜੇ ਸੀਗੇ ਪਿੰਡ ਬੱਲਰਾ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਤੁਹਾਨੂੰ ਇਹ ਛੋਟਾ ਜਿਹਾ ਪ੍ਰੋਜੈਕਟ ਕਿਵੇਂ ਲੱਗਿਆ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣਾ ਜਿਹੜਾ YouTube channel ਹੈ, ਉਹਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਕਰ ਲਓ ਫੋਲੋ। ਦੋਸਤੋ, ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਤੇ, ਤਦ ਤੱਕ ਲਈ ਰੱਬ ਰਾਖਾ। Thank you.